ਜੀ ਹਾਂ, ਇਹ ਜਗਰਾਉਂ ਦੀ ਪ੍ਰਮੁੱਖ ਸੜਕ ਹੈ, ਨਾ ਕਿ ਕੋਈ ਆਮ ਰੋਡ ਜੋ ਖੱਡਿਆਂ ਦੇ ਨਾਲ ਭਰਿਆ ਪਿਆ ਹੈ। ਜਗਰਾਉਂ ਦੀ ਪ੍ਰਮੁੱਖ ਸੜਕ, ਜਿਸ ਨੂੰ ਤਹਿਸੀਲ ਰੋਡ ਵੀ ਕਿਹਾ ਜਾਂਦਾ, ਇਹ ਜਗਰਾਉਂ ਦੇ ਲੁਧਿਆਣਾ ਮੋਗਾ ਰੋਡ ਤੋਂ ਲੈ ਕੇ ਸ਼ਹਿਰ ਨੂੰ ਜੋੜਦੀ ਹੈ ਅਤੇ ਅੱਗੇ ਰਾਏਕੋਟ ਬਠਿੰਡਾ ਮਾਰਗ ਨੂੰ ਵੀ ਜੋੜਦੀ ਹੈ। ਇਸ ਸੜਕ ਤੇ ਆਵਾਜਾਈ ਬਹੁਤ ਰਹਿੰਦੀ ਹੈ, ਪਰ ਇਸ ਸੜਕ ਦੇ ਵਿੱਚ ਥਾਂ ਥਾਂ ਤੇ ਪਏ ਡੂੰਘੇ ਟੋਏ ਆਵਾਜਾਈ ਦੇ ਵਿੱਚ ਵਿਘਨ ਤਾਂ ਪਾਉਂਦੇ ਹੀ ਹਨ ਅਤੇ ਜਾਨੀ ਮਾਲੀ ਨੁਕਸਾਨ ਦਾ ਕਾਰਨ ਵੀ ਬਣਦੇ ਹਨ। ਪਰ ਹੈਰਾਨੀ ਦੀ ਗੱਲ ਹੈ ਕਿ ਏਡੇ ਵੱਡੇ ਖੱਡੇ ਨਾ ਤਾਂ ਹੀ ਮਹਿਕਮੇ ਨੂੰ ਦਿਸ ਰਹੇ ਹਨ, ਨਾ ਪ੍ਰਸ਼ਾਸਨ ਨੂੰ ਅਤੇ ਨਾ ਹੀ ਪੰਜਾਬ ਸਰਕਾਰ, ਹਲਕਾ ਵਿਧਾਇਕਾਂ ਨੂੰ ਵੀ ਇਹ ਖੱਡੇ ਦਿਸੇ ਹਨ। ਸੋ ਆਮ ਲੋਕਾਂ ਦੀ ਇਹ ਮੰਗ ਹੈ ਕਿ ਇਹਨਾਂ ਖੱਡਿਆਂ ਨੂੰ ਤੁਰੰਤ ਭਰਿਆ ਜਾਵੇ ਤਾਂ ਜੋ ਆਵਾਜਾਈ 'ਚ ਕੋਈ ਵਿਘਨ ਨਾ ਪਵੇ, ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ, ਕਿਉਂਕਿ ਇਹ ਖੱਡੇ ਕਈ ਵਾਰ ਹਾਦਸੇ ਦਾ ਸ਼ਿਕਾਰ ਬਣਾ ਦਿੰਦੇ ਹਨ।